ਜੇ ਤੁਸੀਂ ਆਖੋ ਤੁਹਾਡੀ ਸੁਲ੍ਹਾ ਕਰਾ ਦਈਏ। ਵਿਚਕਾਰ ਇੱਕ ਗੱਲ ਆ ਗਈ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਾਤਸ਼ਾਹ ਕਹਿਣ ਲੱਗੇ, ਸੁਲ੍ਹਾ ਦੀ ਕੋਈ ਕੀਮਤ? ਕਿਉਂਕਿ ਸੁਲ੍ਹਾ ਉਦੋਂ ਆਉਂਦੀ ਹੈ ਜਦ ਦੋਵੇਂ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਏ। ਅਹਿਲਕਾਰ ਕਹਿਣ ਲੱਗੇ, ਮਹਾਰਾਜ ਕੁਝ ਸ਼ਰਤ ਤੇ ਹੈ ਸੁਲ੍ਹਾ ਦੀ। ਕੀ? ਤੁਸੀਂ ਹਾਰ ਮੰਨ ਲਓ, ਆਪਾਂ ਸੁਲ੍ਹਾ ਕਰਾ ਦਿੰਦੇ ਹਾਂ। ਸਾਹਿਬ ਕਹਿਣ ਲੱਗੇ, ਇਹ ਨਹੀਂ ਹੋ ਸਕਦਾ। ਤੇ ਪਤਾ ਹੈ ਅਹਿਲਕਾਰ ਕੀ ਕਹਿੰਦੇ ਨੇ, ਹਾਰ ਤੇ ਤੁਹਾਡੀ ਹੋ ਗਈ ਹੈ, ਕਿਲੇ ਤੁਹਾਡੇ ਢਹਿ ਢੇਰੀ ਹੋ ਗਏ ਨੇ, ਪਿਤਾ ਤੁਹਾਡਾ ਸ਼ਹੀਦ ਹੋ ਗਿਆ, ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ, ਪਰਿਵਾਰ ਤੁਹਾਡਾ ਵਿਛੜ ਗਿਆ, ਸਿੰਘ ਸਾਰੇ ਹੀ ਮਾਰੇ ਜਾ ਚੁੱਕੇ ਨੇ, ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧਨ ਵੀ ਨਹੀਂ ਹੈ, ਤੁਹਾਡੀ ਜੇਬ ਵੀ ਖਾਲੀ, ਤੁਹਾਡੇ ਕੋਲ ਤਾਂ ਘੋੜਾ ਵੀ ਨਹੀਂ ਰਿਹਾ, ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਰਿਹਾ। ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ। ਤੁਸੀਂ ਇੱਕ ਸੰਤ ਹੋ, ਤੁਸੀਂ ਵਲੀ ਅੱਲਾ ਹੋ, ਤੁਸੀਂ ਪੀਰ ਹੋ, ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ, ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ, ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ। ਸਾਹਿਬ ਕਹਿੰਦੇ ਨੇ, ਇਹ ਬਿਲਕੁਲ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਹੈ। ਕੀ ਹੈ? ਇਹ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਸਾਹਿਬ ਕਹਿੰਦੇ ਨੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੇਰੇ ਕੋਲ ਫੌਜ ਨਹੀਂ ਹੈ, ਮੰਨਦਾ। ਮੇਰੇ ਕੋਲ ਸ਼ਸਤਰ ਵੀ ਨਹੀਂ, ਕਬੂਲ ਕਰਦਾ। ਮੇਰੇ ਕੋਲ ਧਨ ਸੰਪਦਾ ਵੀ ਨਹੀਂ, ਮੈਂ ਕਬੂਲ ਕਰਦਾ। ਔਰ ਮੇਰੇ ਕਿਲੇ ਵੀ ਢਹਿ ਢੇਰੀ ਹੋ ਗਏ, ਇਹ ਵੀ ਮੈਂ ਮੰਨਦਾ। ਮੇਰਾ ਪਰਿਵਾਰ ਵੀ ਵਿਛੜ ਗਿਆ ਤੇ ਸ਼ਹੀਦ ਹੋ ਗਿਆ, ਮੰਨਦਾ, ਇਹ ਕਬੂਲ ਕਰਦਾ। ਲੇਕਿਨ ਇਹ ਕਬੂਲ ਕਰਨ ਨੂੰ ਬਿਲਕੁਲ ਮੈਂ ਤਿਆਰ ਨਹੀਂ ਕਿ ਮੇਰੇ ਕੋਲ ਕੁਝ ਨਹੀਂ, ਮੇਰੇ ਕੋਲ ਫਿਰ ਵੀ ਕੁਝ ਹੈ। ਕੀ ਹੈ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਖੁਦਾ ਦੀ ਯਾਦ ਮੇਰੇ ਕੋਲ ਹੈ, ਪਰਮਾਤਮਾ ਦੀ ਯਾਦ ਮੇਰੇ ਕੋਲ ਹੈ, ਤੇ ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਵਿੱਚ ਬੈਠਾ ਹੈ, ਮੇਰੇ ਦਿਲ ਦੀ ਸੇਜਾ ਤੇ ਬੈਠਾ ਹੈ, ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ, ਔਰ ਉਹ ਵੀ ਇੱਕ ਜ਼ਾਲਮ ਦੇ ਅੱਗੋਂ ਹਾਰ ਮੰਨ ਲਵਾਂ ਤੇ ਜ਼ਾਲਮ ਦੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ।
ਅਹਿਲਕਾਰਾਂ ਨੇ ਜਿਹੜੀ ਗੱਲ ਕਹੀ ਹੈ, ਮੁਖਤਸਰ ਮੈਂ ਅਰਜ਼ ਕਰਾਂ, ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ ਤੁਸੀਂ ਸੰਤ ਹੋ, ਵਲੀ ਅੱਲਾਹ ਹੋ, ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ, ਕਬੂਲ ਕਰ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ, ਤੁਸੀਂ ਪ੍ਰਵਾਨ ਕਰ ਲਓ। ਹਾਰ ਤੁਹਾਡੀ ਹੋ ਗਈ ਹੈ, ਤਬਾਹੀ ਤੁਹਾਡੀ ਹੋ ਗਈ ਹੈ, ਬਰਬਾਦੀ ਤੁਹਾਡੀ ਹੋ ਗਈ ਹੈ, ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ, ਸਭ ਢਾਹ ਦਿੱਤੇ ਗਏ, ਤਮਾਮ ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ। ਤੇ ਸਿੰਘਾਂ ਦੀ ਗੱਲ ਇੱਕ ਪਾਸੇ, ਤੁਹਾਡਾ ਪਿਤਾ ਸ਼ਹੀਦ, ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ, ਧਨ ਸੰਪਦਾ ਤੁਹਾਡੀ ਸਾਰੀ ਲੁੱਟ ਲੁੱਟੀ ਜਾ ਚੁੱਕੀ ਹੈ, ਤੁਹਾਡੇ ਕੋਲ ਆਪਣੇ ਗੁਜ਼ਾਰੇ ਲਈ ਕੁਝ ਚਾਰ ਕੌਡੀਆਂ ਵੀ ਨਹੀਂ ਰਹੀਆਂ। ਹਾਲਾਤ ਤੇ ਤੁਹਾਡੀ ਇਹ ਤਾਂ ਬਿਹਤਰ ਹੈ ਆਪ ਹਾਰ ਤਸਲੀਮ ਕਰ ਲਓ। ਅਹਿਲਕਾਰਾਂ ਨੇ ਜਦ ਕਿਹਾ ਮਹਾਰਾਜ ਆਪ ਯੁੱਧ ਕਰੋ, ਕੁਛ ਵੀ ਕਰੋ, ਅਸੀਂ ਇਸ ਦੇ ਨਾਲ ਕੁਛ ਨਹੀਂ ਕਹਿੰਦੇ, ਪਰ ਇਤਨੀ ਸਚਾਈ ਤੇ ਕਬੂਲ ਕਰ ਲਓ ਕਿ ਸਭ ਕੁਝ ਤਬਾਹ ਹੋ ਗਿਆ। ਜਦ ਹੋ ਗਿਆ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ। ਸਾਹਿਬ ਕਬੂਲਦੇ ਨੇ ਬੜਾ ਨਿਰਾਲਾ ਢੰਗ। ਸੰਗ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਹੈ ਬਿਖਮ ਹੈ, ਸੰਸਕ੍ਰਿਤ, ਅਰਬੀ, ਫਾਰਸੀ ਦਾ ਸੰਗਮ ਹੈ, ਮਿਸ਼ਰਣ ਹੈ, ਔਰ ਇਹ ਤਿੰਨੇ ਹੀ ਭਾਸ਼ਾਵਾਂ ਬਿਖੜੀਆਂ ਨੇ, ਸੰਸਕ੍ਰਿਤ, ਅਰਬੀ ਔਰ ਪਰਸ਼ੀਅਨ। ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ, ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਅਨ ਦੇ ਚ ਹੈ। ਸੰਗ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਅਗਰ ਬਦ ਕਲਾਮ ਬੰਦਾ, ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਮਹਾਰਾਜ ਕਹਿੰਦੇ ਨੇ ਮੈਂ ਮੰਨਦਾ ਹਾਂ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ, ਮੈਂ ਮੰਨਦਾ, ਮੈਂ ਇਹ ਤਸਲੀਮ ਕਰਦਾ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ, ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਦ। ਲੇਕਿਨ ਐ ਔਰੰਗਜ਼ੇਬ ਤੇ ਉਸਦੇ ਅਹਿਲਕਾਰੋ, ਇੱਕ ਗੱਲ ਸੁਣ ਕੇ ਸੁਣ ਲਓ, ਇਹ ਤੇ ਮੈਂ ਤਸਲੀਮ ਕਰਦਾ ਕਿ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿਆਲਾ ਟੁੱਟ ਜਾਏਗਾ, ਮੈਂ ਮੰਨਦਾ, ਪੱਥਰ ਨਹੀਂ ਟੁੱਟੇਗਾ। ਪਰ ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿਲਾਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿਲਾਏਂਗਾ। ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਹਿਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ। ਤੇਰੀ ਕੀਮਤ ਕੋਈ ਵਧਣੀ ਨਹੀਂ, ਸਾਡੀ ਕੀਮਤ ਕੋਈ ਘਟਣੀ ਨਹੀਂ। ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਮੇਰੇ ਪਾਤਸ਼ਾਹ ਨੇ, ਪ੍ਰਮਾਣ ਬੜਾ ਗਜ਼ਬ ਦਾ ਦਿੱਤਾ ਹੈ ਕਿ ਜਦ ਅਹਿਲਕਾਰ ਕਹਿਣ ਲੱਗੇ ਫਕੀਰ ਹੋ ਤੁਸੀਂ, ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁੱਕਣੇ। ਅਵਲ ਤੇ ਭਾਰਤ ਦੇ ਤਮਾਮ ਅਵਤਾਰੀ ਪੁਰਸ਼ ਸ਼ਸਤਰਧਾਰੀ ਨੇ, ਧਨੁਸ਼ ਬਾਣ ਹੈ ਰਾਮ ਕੋਲ, ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ, ਤ੍ਰਿਸ਼ੂਲ ਸ਼ਿਵਜੀ ਦੇ ਕੋਲ ਹੈ, ਗਧਾ ਵਿਸ਼ਨੂੰ ਦੇ ਕੋਲ ਹੈ, ਗਦਾ ਹਨੂਮਾਨ ਦੇ ਕੋਲ ਹੈ, ਪਰਸ਼ੂਰਾਮ ਦੇ ਕੋਲ ਕੁਲਹਾੜਾ ਹੈ। ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ ਔਰ ਪੂਜਾ ਉਹਨਾਂ ਦੀ, ਔਰ ਉਹਨਾਂ ਨੇ ਆਪਣੇ ਰਾਜ ਪਾਠ ਦੀ ਖਾਤਰ ਸ਼ਸਤਰ ਚੁੱਕੇ ਸਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ, ਮਜ਼ਲੂਮ ਦੀ ਰੱਖਿਆ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕ ਲਏ, ਤਾਂ ਮੈਂ ਦੇਖਦਾ ਅੱਜ ਦੇ ਵੀ ਕੁੰਦ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ ਔਰ ਉਸ ਵਕਤ ਔਰੰਗਜ਼ੇਬ ਨੂੰ ਵੀ ਇਤਰਾਜ਼ ਸੀ। ਤੁਸੀਂ ਫਕੀਰ ਹੋ, ਵਲੀ ਅੱਲਾ, ਇਹ ਕਿਉਂ ਚੁੱਕੇ? ਤੋ ਸਾਹਿਬ ਕਹਿੰਦੇ ਨੇ ਬਲਾਚਾਰਗੀ ਦਰਮਿਆਂ ਆਮਦਮ, ਮੈਂ ਲਾਚਾਰ ਹੋ ਗਿਆ, ਤੂੰ ਮੈਨੂੰ ਲਾਚਾਰ ਕਰ ਦਿੱਤਾ। ਬਲਾਚਾਰਗੀ ਦਰਮਿਆਂ ਆਮਦਮ ਪਦਦਬੀਰੋ ਤੀਰੋ ਤੁਫੰਗ ਆਮਦਮ, ਤੂੰ ਇਤਨਾ ਮੈਨੂੰ ਲਾਚਾਰ ਕਰ ਦਿੱਤਾ, ਤੂੰ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ। ਸੱਚ ਦਾ ਤੇਰੇ ਉੱਤੇ ਜਦ ਕੋਈ ਅਸਰ ਨਾ ਹੋਇਆ, ਵਿਚਾਰ ਜਦ ਤੇਰੇ ਤੱਕ ਪਹੁੰਚਦੀ ਨਹੀਂ ਸੀ, ਮਜਬੂਰਨ ਮੈਨੂੰ ਤਲਵਾਰ ਚੁੱਕਣੀ ਪਈ। ਚੁੰਕਾਰ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਰ ਮੈਂ ਅਰਜ਼ ਕਰਾਂ, ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚੋਂ ਲੰਘੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ। ਮੀਰ ਖਾਲੂ ਨੇ ਉਸ ਵਕਤ ਦਾ ਧਾਰਮਿਕ ਸਮਾਜ, ਆਲੇ ਦੁਆਲੇ ਸ਼ਰੀਕ, ਚੰਦੂ, ਜਹਾਂਗੀਰ, ਸਾਰਾ ਮਾਹੌਲ ਤਪਿਆ ਹੋਇਆ ਹੈ। ਔਰ ਜਹਾਂਗੀਰ ਔਖਾ ਹੈ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਠਾ ਹੈ, ਤੇ ਅਸੀਂ ਚਾਹੁੰਦੇ ਸੀ ਇਹ ਤਬਲੀਗ ਦਾ ਕੰਮ ਕਰੇ, ਇਹਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ। ਇਹ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ।
ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆ ਦੇ ਸਿਰਮੌਰ ਤੀਰਥ ਦੀ ਬੁਨਿਆਦ ਮਹਾਮੀਰ ਜੋ ਹੈ ਸਾਈਂ ਮੀਆਂ ਮੀਰ ਤੋਂ ਧੰਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ। ਇਸ ਫਕੀਰ ਦੇ ਕੰਨੇ ਜਦ ਇਹ ਬੋਲ ਪਏ ਕਿ ਉਹ ਸ਼ਾਂਤੀ ਦਾ ਮੁਜੱਸਮਾ ਅੱਜ ਤੱਤੀ ਤਵੀ ਤੇ ਬਿਠਾਇਆ ਜਾਣਾ ਹੈ। ਸ਼ਾਹੀ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੀ, ਇੱਕਦਮ ਜਾ ਪਹੁੰਚਿਆ ਉਸ ਟਿਕਾਣੇ ਤੇ। ਭਾਵੇਂ ਇਹ ਆਰਡਰ ਦੇ ਕੇ, ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਤਾਂ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਿਫਾਰਸ਼ੀ। ਇਹ ਮੀਆਂ ਮੀਰ ਰੋਇਆ ਸਤਿਗੁਰੂ ਦੀ ਹਾਲਤ ਦੇਖ ਕੇ। ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਭਾਵ ਸੰਵਾਦ ਗੁਰੂ ਅਰਜਨ ਦੇਵ ਜੀ ਦਾ ਤੇ ਮੀਆਂ ਮੀਰ ਦਾ ਆਪਣੇ ਇੱਕ ਨਜ਼ਮ ਦੇ ਵਿੱਚ ਇੰਜ ਬਿਆਨ ਕੀਤਾ ਹੈ। ਸੁਣ ਕਿਹਾ ਸਤਿਗੁਰ ਨੇ ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ। ਔਰ ਸਤਿਗੁਰ ਦੇ ਆਪਣੇ ਵਾਕ, ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰੀ ਨਾਮ। ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਨੈ ਸੀਤਲੰਗ ਚੰਦਰ ਦੇਵੇ, ਨੈ ਸੀਤਲੰਗ ਬਾਵਨ ਚੰਦਨੇ, ਨੈ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ। ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ, ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ, ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ, ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ। ਸਰਦੀ ਦੀ ਰੁੱਤ, ਇਹਦੇ 'ਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ, ਬਰਫ਼ ਪਈ ਪੈਂਦੀ ਹੈ, ਮਨ ਦੇ 'ਚ ਭਾਂਬੜ ਪਏ ਬਲਦੇ ਨੇ। ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ। ਠੰਡੀਆਂ ਇਹ ਚੰਦਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਭਾਂਬੜ ਨੇ। ਨਹੀਂ ਸੀਤਲੰਗ ਚੰਦਰ ਦੇਵੈ, ਨਹੀਂ ਸੀਤਲੰਗ ਬਾਵਨ ਚੰਦਨੇ, ਨਹੀਂ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ। ਕੋਈ ਕਿਤਨਾ ਕੁ ਸੀਤਲ ਹੋ ਸਕਦਾ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ, ਪ੍ਰਤੱਖ ਇਤਨਾ ਸੀਤਲ, ਚਾਰੋਂ ਪਾਸੇ ਇਤਨੀ ਤਪਸ਼, ਫਿਰ ਵੀ ਮਜਾਲ ਹੈ ਜ਼ਬਾਨ ਤੋਂ ਕੋਈ ਕੌੜਾ ਬਚਨ ਨਿਕਲੇ। ਆਪ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਨੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਹੇ ਪ੍ਰਭੂ ਸ਼ੁਕਰਾਨਾ, ਅੰਤਿਮ ਸਮੇਂ ਤੱਕ ਪ੍ਰੀਤ ਨਿਭ ਗਈ, ਮੈਂ ਗਿਲਾ ਨਹੀਂ ਕੀਤਾ ਤੇਰੇ ਤੇ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ।